ਓਏ ਟਿਕ ਜੋ ਓਏ ਲੋਕੋ, ਟਿਕ ਜੋ, ਨਾ ਲਾਇਆ ਕਰੋ ਅੱਗਾਂ। ਆਹ ਦੇਖ ਲਓ, ਆਹ ਦਿਖਾਉਂਦੇ ਆ ਤੁਹਾਨੂੰ, ਕੰਬਾਈਨ ਹੈ ਕਿਸੇ ਭਾਈ ਦੀ। ਆਹ ਦੇਖ ਲਓ ਕੀ ਹਾਲ ਹੋਇਆ ਕੰਬਾਈਨ ਦਾ। ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਪੂਰੀ ਦਿਖਾ ਦਾਂ ਕੰਬਾਈਨ। ਆਹ ਦੇਖ ਲਓ, ਬਿਲਕੁਲ ਹੀ ਖਤਮ ਹੋ ਚੁੱਕੀ ਆ ਕੰਬਾਈਨ, ਸੜ ਗਈ ਆ ਵਿਚਾਰੀ। ਦਿਖਾਉਨੇ ਆ, ਇਹ ਭਜਾਉਣ ਦੀ ਤਾਂ ਬੰਦੇ ਨੇ ਇਧਰੋਂ ਅੱਗ ਆਈ ਸੀ, ਦੱਸਿਆ ਜਾ ਰਿਹਾ, ਦੱਸਦੇ ਨੇ ਜਿਹੜੇ ਇੱਥੇ ਲੋਕਲ ਸੀਗੇ ਬੰਦੇ, ਅਸੀਂ ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦੇ ਵੀਰੇ ਇਧਰੋਂ ਅੱਗ ਆਈ ਸੀ ਤੇ ਬੰਦੇ ਨੇ ਕੱਢਣ ਦੀ ਤਾਂ ਪੂਰੀ ਕੋਸ਼ਿਸ਼ ਕਰੀ ਸੀ, ਪਰ ਕੱਢਦੇ ਕੱਢਦੇ ਅੱਗ ਕਹਿੰਦੇ ਪੈ ਗਈ ਅੱਗ, ਕਿਉਂਕਿ ਅੱਗ ਤੇਜ਼ ਬਹੁਤ ਸੀਗੀ, ਹਵਾ ਚੱਲ ਰਹੀ ਸੀ। ਉਸ ਦਿਨਾਂ ਪਿੱਛੇ ਜੇ ਹਨੇਰੀਆਂ ਨਹੀਂ ਚੱਲੀਆਂ ਨੇ, ਉਸ ਦਿਨ ਦੀ ਗੱਲ ਹੈ ਇਹ। ਕਹਿੰਦਾ ਵੀਰੇ ਅ, ਪਿੱਛੋਂ ਜਿਹੜੀ ਹਨੇਰੀ ਜਿਹੜੀ ਤੇਜ਼ ਸੀਗੀ, ਹਵਾ ਕਰਕੇ ਨਾ ਅੱਗ ਪੈ ਗਈ ਅ, ਕੰਬਾਈਨ ਨੂੰ। ਕੱਢਣ ਦੀ ਬੰਦੇ ਨੇ ਬਹੁਤ ਕੋਸ਼ਿਸ਼ ਕਰੀ, ਜਿਹੜੇ ਬੰਦੇ ਸੀਗੇ ਉਹ ਤਾਂ ਉੱਤਰ ਕੇ ਭੱਜ ਗਏ ਫਿਰ ਤੇ ਬਾਣੋ ਬਾਣੀ ਹੋ ਗਏ, ਪਰ ਕੰਬਾਈਨ ਨਹੀਂ ਬਚਾ ਸਕੇ। ਆਹ ਦੇਖ ਲਓ, ਅ, ਕਿਸੇ ਹਨਾ ਅ, ਕਿਸਾਨ ਭਰਾ ਦੀ ਕੰਬਾਈਨ ਹੈ, ਜ਼ਿਮੀਂਦਾਰ ਭਰਾ ਦੀ। ਆਹ ਦੇਖ ਲਓ ਕੀ ਹਾਲ ਹੋ ਗਿਆ ਯਾਰ। ਬਹੁਤ ਆਪਣੇ 'ਚ ਵੀ ਬਹੁਤ ਕਮੀਆਂ ਨੇ, ਆਪਣੇ ਲੋਕਾਂ ਦੇ ਵਿੱਚ ਬਹੁਤ ਕਮੀਆਂ ਨੇ। ਲੈ ਯਾਰ ਦੇਖ ਲਓ ਹਨਾ ਵੀ ਇਹਨੂੰ ਵੀ ਅੱਗ, ਇਹ ਵੀ ਇਹਦਾ ਵੀ ਜਿਹੜਾ ਕਲਰ ਸੀ ਨਾ ਝੁਲਸਤਾ, ਕਾਫੀ ਹੱਦ ਤੱਕ ਝੁਲਸਦੀ ਕੰਬਾਈਨ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕੀ ਹਾਲ ਕਰਤਾ ਕੰਬਾਈਨ ਦਾ, ਬੁਰਾ ਹਾਲ ਹੋਇਆ ਪਿਆ ਬਾਈ। ਕੋਈ ਚੀਜ਼ ਨਹੀਂ ਬਚੀ ਜਿਹੜੀ ਹੋਵੇ, ਬੈਲਟਾਂ ਸ਼ੈਲਟਾਂ, ਟਾਇਰ ਟੂਰ, ਸਾਰੇ ਟਾਇਰ ਟੱਪੇ, ਸਾਰਾ ਕੁਝ ਫੂਕਤਾ। ਆਹ ਦੇਖੋ, ਆਹ ਜਮਾ ਬੁਰਾ ਹਾਲ ਕਰਤਾ, ਟਾਇਰ ਰਿਮ ਰਿੰਮੀ ਚਮਕਦੇ ਨੇ ਹੁਣ ਤਾਂ, ਖਤਮ ਹੀ ਕਰਤੀ ਆ। ਬੈਲਟਾਂ ਬੁਲਟਾਂ ਸਭ ਫੂਕਤੀਆਂ, ਕੱਲਾ ਲੋਹਾ ਲੋਹਾ ਬਚ ਗਿਆ। ਆ ਦੇਖ ਸਕਦੇ ਹੋ ਲੋਹਾ, ਇਹ ਲੋਹਾ ਲੋਹਾ ਹੀ ਬਚਿਆ ਵਿਚਾਰੇ ਦਾ। ਕਿਸੇ ਦਾ ਚੈਨਾ ਚੂਨਾ ਜੀਆਂ ਬਚ ਗਈਆਂ, ਬੈਲਟਾਂ ਬੁਲਟਾਂ ਸਭ ਖਤਮ। ਅੱਗ ਇਧਰੋਂ ਆਈ ਸੀ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਹਾਈਵੇ ਹੈ, ਲਵੋਂ ਦੀ ਹਾਈਵੇ ਤੇ ਜਾ ਰਹੇ ਸੀ ਤਾਂ ਦੇਖਿਆ ਹਾਲ ਕੰਬਾਈਨ ਦਾ। ਆ ਤੇਲ ਵਾਲਾ ਟੈਂਕ ਹੈ, ਉੱਪਰ ਚੜ੍ਹ ਕੇ ਦਿਖਾਉਣਾ ਮੈਂ ਕੀ ਸਿਸਟਮ ਹੈ। ਆਹ ਦੇਖ ਲਓ, ਉਹ ਤਾਂ ਹੀ ਕਹਿੰਦੇ ਆ ਵੀ ਯਾਰ ਇਹ ਚੀਜ਼ਾਂ ਨਾ ਜਿਹੜੀਆਂ ਆ, ਤੇਲ ਫੂਕ ਤਾਂ ਤੇਲ ਹੈ ਹੀ ਨਹੀਂ ਇਹਦੇ 'ਚ, ਖਤਮ ਹੋ ਗਿਆ ਸਾਰਾ ਕੰਮ। ਆਹ ਦੇਖੋ ਇੰਜਣ ਤੱਕ ਸੇਕ ਪਹੁੰਚਿਆ, ਆ ਉੱਪਰ ਤੱਕ ਖਤਮ ਹੋ ਗਈ ਕਹਾਣੀ। ਕੰਬਾਈਨ ਦਾ ਕੱਖ ਨਹੀਂ ਬਚਿਆ ਯਾਰ। ਇਹ ਹੁਣ ਜਿਹੜੇ ਬੰਦੇ ਦੀ ਕੰਬਾਈਨ ਸੀਗੀ, ਜਿਹੜੇ ਕਿਸਾਨ ਭਰਾ ਦੀ ਕੰਬਾਈਨ ਸੀ ਯਾਰ, ਉਹ ਇਹ ਚੀਜ਼ ਨੂੰ ਕਿਵੇਂ ਬਰਦਾਸ਼ਤ ਕਰੂਗਾ? ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਹਿਸਾਬ ਲਾ ਸਕਦੇ ਹੋ। ਬਿਲਕੁਲ ਹੀ ਜਿਹੜੀ ਕੰਬਾਈਨ ਸੀ ਬਿਲਕੁਲ ਹੀ ਖਤਮ ਕਰੀ ਪਈ ਹੈ। ਆਹ ਦੇਖੋ ਇਧਰੋਂ ਸੀਟਾਂ ਸੂਟਾਂ, ਬੰਦੇ ਤਾਂ ਖੈਰ ਕਹਿੰਦੇ ਉੱਤਰ ਕੇ ਭੱਜ ਗਏ ਸੀਗੇ, ਬੰਦਿਆਂ ਦੀ ਤਾਂ ਜਾਨ ਬਚ ਗਈ, ਪਰ ਕੰਬਾਈਨ ਦਾ ਕੱਖ ਨਹੀਂ ਬਚਿਆ। ਬਸ ਕਿਤੋਂ ਉੱਪਰੋਂ ਰਹਿ ਗਈ ਥੋੜ੍ਹੀ ਬਹੁਤੀ, ਨਹੀਂ ਤਾਂ ਜਿਹੜਾ ਜਿਹੜਾ ਸਿਸਟਮ ਹੈਗਾ ਸੀ ਇਹਦੇ ਵਿੱਚ ਸਾਰਾ ਹੀ ਖਤਮ ਹੋ ਗਿਆ ਬਾਈ। ਆ ਦਾਣੇ ਵਾਲਾ ਸੀ, ਇਧਰੋਂ ਦੀ ਦੇਖ ਲਓ ਤੇ ਆਹ ਦੇਖ ਲਓ, ਇਹ ਚੀਜ਼ਾਂ ਨੇ ਯਾਰ।
ਖਤਮ ਹੋ ਜਾਂਦੀਆਂ ਨੇ ਚੀਜ਼ਾਂ। ਸੋ ਤਾਂ ਹੀ ਕਹਿੰਦੇ ਹੁੰਦੇ ਆ ਵੀ ਯਾਰ ਅੱਗ ਹੁਣ ਤਾਂ ਬਹੁਤ ਸਿਸਟਮ ਚੱਲ ਰਿਹਾ ਯਾਰ, ਅਗਰ ਆਪਾਂ ਕਰਚੇ ਫੂਕਣੇ ਵੀ ਨਾ ਹੋਣ। ਇੱਕ ਕਿਸਾਨ ਭਰਾ ਕਹਿੰਦੇ ਨੇ, ਕਹਿੰਦੇ ਵੀ ਜੇ ਅੱਗ ਨਾ ਲਾਈਏ ਜਿਹੜੇ ਕਰਚੇ ਨੇ, ਕਹਿੰਦੇ ਉਹ ਬਾਅਦ 'ਚ ਜੇ ਝੋਨਾ ਲਾਉਂਦੇ ਆ ਤਾਂ ਝੋਨੇ ਨੂੰ ਮਾਰ ਦਿੰਦੇ ਨੇ। ਤਾਂ ਯਾਰ ਕੁਛ ਨਹੀਂ ਲੱਗਦਾ ਹੈਗਾ, ਝੋਨੇ ਦਾ ਉਹ ਸਾਈਡ 'ਤੇ ਆ ਜਾਂਦੇ ਨੇਗੇ, ਜਿਹੜੇ ਉਹ ਹੁੰਦੇ ਨੇ ਕੁੰਡੀਆਂ ਕਾਂਡੀਆਂ ਜਾਂ ਸਾਈਡ 'ਤੇ ਆ ਜਾਂਦੀਆਂ ਨੇ ਅਤੇ ਤੰਗਲੀ ਨਾਲ ਨਿਕਲ ਵੀ ਜਾਂਦੀਆਂ ਨੇ। ਜੇ ਨਹੀਂ ਤੰਗਲੀ ਨਾਲ ਨਿਕਲਣਗੀਆਂ, ਥੋੜ੍ਹੇ ਬਹੁਤੇ ਬੂਝੇ ਮਰਨਗੇ, ਬਾਅਦ 'ਚੋਂ ਲੱਗ ਵੀ ਜਾਂਦੇ ਨੇ, ਹੈ ਨਾ। ਆਪਾਂ ਦੁਬਾਰੇ ਲਾ ਵੀ ਦਿੰਦੇ ਹੁੰਦੇ ਹਾਂ ਉਹ ਬੂਝਿਆਂ ਨੂੰ, ਕੋਈ ਮਤਲਬ ਐਡੀ ਗੱਲ ਨਹੀਂ ਹੁੰਦੀ ਹੈਗੀ, ਥੋੜ੍ਹੇ ਬਹੁਤੇ ਕੋਈ ਦਿਹਾੜੀ ਮਜ਼ਦੂਰੀ ਪੈਂਦੀ ਹੈ, ਪਰ ਯਾਰ ਐਡੇ ਐਡੇ ਕੰਮ ਆ ਜਿਹੜੇ ਹੋ ਜਾਂਦੇ ਨੇ, ਇਹਨਾਂ ਤੋਂ ਬਚਤ ਹੋ ਸਕਦੀ ਹੈ। ਇਹ ਕੁਛ ਗਲਤੀਆਂ ਆਪਣੀਆਂ ਹੁੰਦੀਆਂ ਨੇ। ਆਹ ਕਿਸਾਨ ਭਰਾ ਦੀ ਕਿਸੇ ਦੀ ਵਿਚਾਰੇ ਦੀ, ਹੈ ਨਾ, ਪਤਾ ਨਹੀਂ ਯਾਰ ਕਿਵੇਂ ਲੋਕ ਹੈ ਨਾ ਢਿੱਡ ਬੰਨ੍ਹ ਕੇ ਕੋਈ ਸੰਦ ਲੈਂਦੇ ਨੇ, ਕੋਈ ਲੰਬੀ ਸੋਚ ਕੇ ਕੰਮ ਕੋਈ ਕਰਦੇ ਨੇ, ਕੋਈ ਲੰਬਾ ਸੋਚ ਕੇ, ਪਰ ਜਦੋਂ ਇਹੋ ਜਿਹਾ ਕੋਈ ਹਾਦਸਾ ਹੋ ਜਾਂਦਾ ਹੈ ਨਾ ਯਾਰ, ਇਹ ਬਰਦਾਸ਼ਤ ਤੋਂ ਬਾਹਰ ਹੁੰਦਾ। ਹੁਣ ਇਹ ਜਿਹੜੇ ਦੀ ਇਹ ਕੰਬਾਈਨ ਹੈ ਬੰਦੇ ਦੀ, ਜਿਹੜੇ ਭਰਾ ਦੀ, ਉਹਨੇ ਕਿਵੇਂ ਬਰਦਾਸ਼ਤ ਕਰਿਆ ਹੋਊਗਾ, ਤੁਸੀਂ ਅੰਦਾਜ਼ੇ ਲਾ ਸਕਦੇ ਹੋ। ਬਿਲਕੁਲ ਹੀ ਯਾਰ ਜਿਹੜਾ ਨੋਟਾਂ ਦਾ ਢੇਰ ਹੀ ਕਹਿ ਸਕਦੇ ਹਾਂ, ਨੋਟਾਂ ਦਾ ਢੇਰ ਸੀਗਾ, ਰਾਖ ਦਾ ਬਣ ਗਿਆ, ਹੈ ਨਾ। ਤੁਹਾਡੇ ਸਾਹਮਣੇ ਆ, ਨੋਟਾਂ ਦਾ ਢੇਰ ਅਗਲੇ ਦਾ ਮੱਚ ਕੇ ਰਾਖ ਬਣ ਗਿਆ, ਖਤਮ ਹੋ ਗਈ, ਬਿਲਕੁਲ ਹੀ ਖਤਮ ਹੋ ਗਈ ਯਾਰ, ਬਚੀ ਕੁਛ ਨਹੀਂ ਇਹ 'ਚ। ਬਸ ਆਹ ਲੋਹਾ ਹੁਣ ਕਬਾੜ ਦੇ ਭਾਅ ਵੇਚ ਸਕਦਾ ਅਗਲਾ, ਕਿੰਨੇ ਰੁਪਈਏ ਕਿਲੋ ਵਿਕੂਗਾ ਤੁਸੀਂ ਅੰਦਾਜ਼ੇ ਲਾ ਸਕਦੇ ਹੋ।